ਛੱਡਣ ਮੈਂ ਨਸ਼ਾ ਛੱਡਣ ਦੇ ਲਈ ਤਿਆਰ ਹਾਂ, ਮੈਂ ਹਰ ਇੱਕ ਪਾਪ ਨੂੰ ਛੱਡਣ ਦੇ ਲਈ ਤਿਆਰ ਹਾਂ। ਮੈਂ ਕਹਿੰਦਾ ਕਿ ਪਰਮੇਸ਼ਰ ਨੇ ਤਖਤ ਤਿਆਰ ਕੀਤਾ ਹੋਇਆ ਤੁਹਾਡੇ ਵਾਸਤੇ।
ਹਾਲੇਲੂਇਆ।
ਹਾਲੇਲੂਇਆ। ਪਰਮੇਸ਼ਰ ਨੂੰ ਮੰਨਣ ਵਾਲੇ ਕਦੀ ਵੀ ਨਹੀਂ ਕਹਿ ਸਕਦੇ ਕਿ ਅਸੀਂ ਗਰੀਬ ਹਾਂ, ਸਾਡੇ ਮਾੜੇ ਹਾਲਾਤ ਆ, ਸਾਡੀਆਂ ਪਰਿਸਥਿਤੀਆਂ ਬੜੀਆਂ ਹੀ ਡਾਊਨ ਚੱਲ ਰਹੀਆਂ ਆ। ਕਦੀ ਵੀ ਇੱਕ ਮਸੀਹ ਬੰਦੇ ਦੇ ਮੂੰਹ ਦੇ ਵਿੱਚੋਂ ਇਹ ਸ਼ਬਦ ਨਹੀਂ ਨਿਕਲਣੇ ਚਾਹੀਦੇ। ਕਿਉਂ? ਕਿਉਂਕਿ ਬਾਈਬਲ ਦੇ ਵਿੱਚ ਲਿਖਿਆ ਆ, ਜਿਸ ਬੰਦੇ ਨੂੰ ਵੀ ਪਰਮੇਸ਼ਰ ਨੇ ਚੁਣਿਆ ਆ, ਉਹਦੇ ਹਾਲਾਤਾਂ ਨੂੰ ਸਭ ਤੋਂ ਪਹਿਲਾਂ ਚੇਂਜ ਕੀਤਾ ਹੈ, ਉਹਦੀਆਂ ਪਰਿਸਥਿਤੀਆਂ ਨੂੰ ਚੇਂਜ ਕੀਤਾ ਆ, ਉਹਦੀ ਜ਼ਿੰਦਗੀ ਨੂੰ ਚੇਂਜ ਕੀਤਾ ਆ, ਉਹਨੂੰ ਰੂੜੀ ਤੋਂ ਚੁੱਕ ਕੇ ਪਤਵੰਤਾਂ ਦੇ ਵਿੱਚ ਬਿਠਾ ਦਿੱਤਾ ਆ।
ਆਮੀਨ। ਆਮੀਨ।
ਹਾਲੇਲੂਇਆ।
ਹਾਲੇਲੂਇਆ।
ਬਾਈਬਲ ਦੇ ਵਿੱਚ ਲਿਖਿਆ ਆ, ਉਹ ਗਰੀਬ ਨੂੰ ਰੂੜੀ ਦੇ ਵਿੱਚੋਂ ਚੁੱਕਦਾ ਆ ਤੇ ਪਤਵੰਤਾਂ ਦੇ ਵਿੱਚ ਬਿਠਾ ਦਿੰਦਾ ਆ। ਹਾਲੇਲੂਇਆ। ਇੱਕ ਵਾਰ ਜ਼ੋਰਦਾਰ ਹਾਲੇਲੂਇਆ ਬੋਲੋ। ਅਸੀਂ ਵਚਨ ਦੇ ਵਿੱਚੋਂ ਪੜ੍ਹਿਆ ਆ ਕਿ ਪਰਮੇਸ਼ਵਰ ਨੇ ਆਪਣੇ ਦਾਸ ਨੂੰ, ਜਿਹੜਾ ਤੁਹਾਡੇ ਕੋਲ ਆਉਂਦਾ ਆ, ਸਭ ਤੋਂ ਪਹਿਲਾਂ ਉਹਨੂੰ ਮਸਹ ਕੀਤਾ ਆ ਔਰ ਉਸ ਤੋਂ ਬਾਅਦ ਤੁਹਾਡੇ ਵਿੱਚ ਘੱਲਿਆ ਹੈ। ਕਾਹਦੇ ਲਈ? ਤਾਂ ਕਿ ਤੁਹਾਡੇ ਵਿੱਚੋਂ ਹਰ ਇੱਕ ਬੁਰਾਈ ਨੂੰ ਉਹ ਹਟਾ ਸਕੇ, ਤੁਹਾਨੂੰ ਵਚਨ ਸਿਖਾ ਸਕੇ, ਤੁਹਾਨੂੰ ਪਰਮੇਸ਼ਰ ਦੇ ਵਚਨਾਂ ਦੇ ਉੱਤੇ ਤਰਾ ਸਕੇ, ਤਾਂ ਕਿ ਤੁਹਾਡੇ ਹਾਲਾਤ ਪਰਮੇਸ਼ਰ ਚੇਂਜ ਕਰ ਸਕੇ, ਤੁਹਾਨੂੰ ਬਰਕਤ ਮਿਲ ਸਕੇ। ਹਾਲੇਲੂਇਆ। ਸਭ ਤੋਂ ਪਹਿਲਾ ਪੁਆਇੰਟ ਆ ਆਪਣੀ ਬੁਰਾਈ ਨੂੰ ਦੂਰ ਕਰਨਾ ਆ ਔਰ ਦੂਸਰਾ ਪਰਮੇਸ਼ਰ ਫਿਰ ਤੁਹਾਡੇ ਵਾਸਤੇ ਸਵਰਗ ਨੂੰ ਖੋਲੇਗਾ।
ਆਮੀਨ।
ਹਾਲੇਲੂਇਆ, ਹਾਲੇਲੂਇਆ। ਕਈ ਵਾਰ ਅਸੀਂ ਦੇਖਦੇ ਹਾਂ ਕਿ ਬੁਰਾਈ ਸ਼ਾਇਦ ਵੱਡੀ ਹੁੰਦੀ ਹੈ, ਪਾਪ ਸ਼ਾਇਦ ਵੱਡਾ ਹੁੰਦਾ ਹੈ। ਅਗਰ ਅਸੀਂ ਕਿਸੇ ਦੀ ਚੋਰ ਚੋਰੀ ਕਰਦੇ ਹਾਂ, ਫਿਰ ਹੀ ਅਸੀਂ ਪਾਪ ਕਰਦੇ ਹਾਂ। ਅਸੀਂ ਛੋਟੀਆਂ-ਛੋਟੀਆਂ ਚੀਜ਼ਾਂ ਵੱਲ ਗੌਰ ਹੀ ਨਹੀਂ ਕਰਦੇ। ਹਾਲੇਲੂਇਆ। ਕਈ ਵਾਰ ਅਸੀਂ ਵੱਡਾ ਪਾਪ ਕਰੀਏ ਚਾਹੇ ਨਾ ਕਰੀਏ, ਕਈ ਵਾਰ ਸਾਡੇ ਜੀਵਨ ਦੇ ਵਿੱਚ ਛੋਟੀਆਂ-ਛੋਟੀਆਂ ਗਲਤੀਆਂ ਸਾਡੀ ਬਰਕਤ ਨੂੰ ਰੋਕ ਦਿੰਦੀਆਂ ਹੈ। ਹਾਂ ਕਿ ਨਾ? ਕਿਉਂਕਿ ਵੱਡੀ ਬੁਰਾਈ ਵੱਲ ਸਾਡਾ ਧਿਆਨ ਚਲਾ ਜਾਂਦਾ ਹੈ। ਕਿਸੇ ਦਾ ਕਤਲ ਕਰ ਦੋ, ਕਿਸੇ ਨੂੰ ਮਾਰ ਦੋ, ਕਿਸੇ ਨੂੰ ਗਾਲਾਂ ਕੱਢੋ।